ਵਾਸਤੇ ਵਾਪਿਸ ਆਇਆ ਹੋਇਆ ਸੀ। ਅਚਾਨਕ ਇੱਕ ਰਾਤ ਨੂੰ ਸੁੱਤੇ ਹੋਇਆਂ ਮੇਰੀ ਖੱਬੀ ਬਾਂਹ ਵਿੱਚ ਬਹੁਤ ਜ਼ੋਰ ਨਾਲ ਦਰਦ ਹੋਣ ਲੱਗ ਪਿਆ ਅਤੇ ਮੇਰੀ ਨੀਂਦ ਖੁੱਲ੍ਹ ਗਈ। ਮੈਂ ਰਾਤ ਦਰਦ ਨਾਲ ਬਹੁਤ ਪਰੇਸ਼ਾਨ ਹੋਇਆ ਤੇ ਸਵੇਰ ਹੁੰਦੇ ਹੀ ਪਹਿਲਾਂ ਡਾਕਟਰ ਕੋਲ ਜਾ ਕੇ ਚੈੱਕ ਕਰਵਾਇਆ। ਚੈੱਕ ਕਰਵਾਉਣ ਤੋਂ ਬਾਅਦ ਇਹ ਸੁਣ ਕੇ ਬਹੁਤ ਹੀ
ਅਸਲਾਮੁਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਗੁਰੂ ਦੇ ਇੱਕ ਸਿੰਘ ਨੂੰ, ਗੁਰੂ ਦੇ ਇੱਕ ਸਿੱਖ ਨੂੰ ਇੱਕ ਚਮਤਕਾਰ ਹੋਇਆ Dubai ਦੇ ਅੰਦਰ। ਜਿਹੜਾ ਇੱਕ ਮਸ਼ੀਨ ਫੋਰਮੈਨ ਦੇ ਕੰਮ ਕਰਦਾ ਹੈ, ਉਹਦੇ ਨਾਲ ਇੱਕ ਚਮਤਕਾਰ ਹੋਇਆ Dubai ਦੇ ਅੰਦਰ। ਬਹੁਤ ਹੀ ਕਮਾਲ ਦੀ ਵੀਡੀਓ ਹੈ। ਵੀਡੀਓ ਵੱਲ ਵਧਦੇ ਹਾਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆ।
ਜਲੰਧਰ ਸ਼ਹਿਰ ਦਾ ਵਸਨੀਕ ਬੰਦਾ Dubai ਵਿੱਚ ਮਸ਼ੀਨ ਫੋਰਮੈਨ ਦੀ ਨੌਕਰੀ ਕਰਦਾ ਸੀ। ਉਸਨੇ ਖੁਦ ਆਪਣੇ ਨਾਲ ਹੋਏ ਇੱਕ ਚਮਤਕਾਰ ਦੀ ਘਟਨਾ ਬਾਰੇ ਦੱਸਿਆ, ਜਿਸ ਨੂੰ ਸੁਣ ਕੇ ਸਭ ਦੇ ਰੋਂਗਟੇ ਹੀ ਖੜ੍ਹੇ ਹੋ ਗਏ। ਕਿਵੇਂ ਉਸ ਦੇ ਨਾਲ ਇਹ ਚਮਤਕਾਰ ਵਰਤਿਆ, ਆਓ ਉਸ ਦੀ ਆਪਣੀ ਜ਼ੁਬਾਨੀ ਹੀ ਸੁਣਾਉਂਦੇ ਹਾਂ, ਜੋ ਉਹਨਾਂ ਨੇ ਸਾਨੂੰ ਆਪ ਦੱਸਿਆ ਹੈ। ਮੈਂ Dubai ਵਿੱਚ ਕੰਮ ਕਰਦਾ ਸੀ ਅਤੇ ਕੰਪਨੀ ਵਿੱਚ ਕਾਫੀ ਇੱਜ਼ਤ ਬਣੀ ਹੋਈ ਸੀ। ਕੰਪਨੀ ਨੇ ਮੈਨੂੰ ਘਰ ਅਤੇ ਦੋ ਗੱਡੀਆਂ ਦਿੱਤੀਆਂ ਹੋਈਆਂ ਸਨ। ਇੱਕ ਗੱਡੀ ਘਰ ਤੋਂ ਕੰਪਨੀ ਆਉਣ ਤੱਕ ਮੈਂ ਵਰਤਦਾ ਸੀ ਤੇ ਦੂਸਰੀ ਗੱਡੀ ਮੇਰੇ ਘਰ ਲੱਗੀ ਰਹਿੰਦੀ ਸੀ, ਜੋ ਘਰ ਦੇ ਕੰਮਾਂ ਵਾਸਤੇ ਵਰਤੀ ਜਾਂਦੀ ਸੀ। ਜ਼ਿੰਦਗੀ ਬੜੀ ਹੀ ਸੁਖਾਲੀ ਗੁਜ਼ਰ ਰਹੀ ਸੀ। ਮੈਂ ਆਪਣੀ ਕੰਪਨੀ ਤੋਂ ਛੁੱਟੀ ਲੈ ਕੇ ਇੰਡੀਆ ਕਿਸੇ ਕੰਮ ਵਾਸਤੇ ਵਾਪਿਸ ਆਇਆ ਹੋਇਆ ਸੀ। ਅਚਾਨਕ ਇੱਕ ਰਾਤ ਨੂੰ ਸੁੱਤੇ ਹੋਇਆਂ ਮੇਰੀ ਖੱਬੀ ਬਾਂਹ ਵਿੱਚ ਬਹੁਤ ਜ਼ੋਰ ਨਾਲ ਦਰਦ ਹੋਣ ਲੱਗ ਪਿਆ ਅਤੇ ਮੇਰੀ ਨੀਂਦ ਖੁੱਲ੍ਹ ਗਈ। ਮੈਂ ਰਾਤ ਦਰਦ ਨਾਲ ਬਹੁਤ ਪਰੇਸ਼ਾਨ ਹੋਇਆ ਤੇ ਸਵੇਰ ਹੁੰਦੇ ਹੀ ਪਹਿਲਾਂ ਡਾਕਟਰ ਕੋਲ ਜਾ ਕੇ ਚੈੱਕ ਕਰਵਾਇਆ। ਚੈੱਕ ਕਰਵਾਉਣ ਤੋਂ ਬਾਅਦ ਇਹ ਸੁਣ ਕੇ ਬਹੁਤ ਹੀ ਮੈਨੂੰ ਦੁੱਖ ਲੱਗਿਆ ਕਿ ਮੇਰੀ ਬਾਂਹ ਦੇ ਵਿੱਚ ਜ਼ਹਿਰ ਫੈਲ ਗਿਆ ਹੈ। ਡਾਕਟਰਾਂ ਦੀ ਭਰਪੂਰ ਕੋਸ਼ਿਸ਼ ਕਰਨ ਤੋਂ ਬਾਅਦ ਵੀ ਉਸ ਬਾਂਹ ਦਾ ਕੋਈ ਵੀ ਇਲਾਜ ਨਾ ਹੋ ਸਕਿਆ ਅਤੇ ਆਖਿਰ ਨੂੰ ਡਾਕਟਰਾਂ ਨੇ ਆਪਣਾ ਫੈਸਲਾ ਦੱਸਿਆ ਕਿ ਸਿੰਘ ਜੀ, ਤੁਹਾਡੀ ਇਸ ਬਾਂਹ ਦਾ ਇਲਾਜ ਨਹੀਂ ਹੋ ਸਕਦਾ ਤੇ ਇਸ ਨੂੰ ਤੁਹਾਡੇ ਸਰੀਰ ਨਾਲੋਂ ਅਲੱਗ ਕਰਨਾ ਪਵੇਗਾ, ਇਸ ਨੂੰ ਵੱਢਣਾ ਪਵੇਗਾ, ਕਿਉਂਕਿ ਜੇਕਰ ਤੁਸੀਂ ਬਾਂਹ ਨਾ ਵਢਾਈ ਤਾਂ ਇਹ ਜ਼ਹਿਰ ਜੋ ਇਸ ਬਾਂਹ ਵਿੱਚ ਹੈ ਸਾਰੇ ਸਰੀਰ ਵਿੱਚ ਫੈਲ ਜਾਵੇਗਾ ਤੇ ਤੁਹਾਡੀ ਦੂਸਰੀ ਬਾਂਹ ਵੀ ਕੰਮ ਕਰਨੋਂ ਹਟ ਜਾਵੇਗੀ। ਹੁਣ ਮੇਰੀ ਖੱਬੀ ਬਾਂਹ ਬਿਲਕੁਲ ਵੀ ਕੰਮ ਨਹੀਂ ਸੀ ਕਰ ਰਹੀ, ਸਿਰਫ ਸਰੀਰ ਨਾਲ ਇੱਕ ਲਾਸ਼ ਵਾਂਗ ਲਮਕ ਰਹੀ ਸੀ। ਮੈਂ ਵਾਪਸ ਘਰ ਆ ਕੇ ਆਪਣੀ ਪਤਨੀ ਅਤੇ ਬੱਚਿਆਂ ਨਾਲ ਆ ਕੇ ਕਾਫੀ ਸਲਾਹ ਮਸ਼ਵਰਾ ਕੀਤਾ ਤੇ ਸਾਰੀ ਗੱਲ ਦੱਸੀ ਕਿ ਇੱਦਾਂ ਮੇਰੀ ਬਾਂਹ ਨੂੰ ਵੱਢਣਾ ਪਵੇਗਾ। ਫਿਰ ਅਸੀਂ ਸਲਾਹ ਮਸ਼ਵਰੇ ਤੋਂ ਬਾਅਦ ਆਖਿਰ ਨੂੰ ਬਾਂਹ ਵਢਾ ਕੇ ਅਲੱਗ ਕਰ ਦੇਣ ਦਾ ਫੈਸਲਾ ਕਰ ਲਿਆ ਕਿ ਚਲੋ ਬਾਕੀ ਸਰੀਰ ਬਚ ਜਾਵੇ।
ਘਰ ਵਾਲਿਆਂ ਨੇ ਸਲਾਹ ਦਿੱਤੀ ਕਿ ਤੁਸੀਂ ਇਹ ਆਪਰੇਸ਼ਨ ਕਰਵਾਉਣ ਤੋਂ ਪਹਿਲਾਂ ਇੰਨੇ ਸਾਲ Dubai ਕੰਪਨੀ ਵਿੱਚ ਕੰਮ ਕੀਤਾ ਹੈ, ਬਾਂਹ ਨੂੰ ਕਟਵਾਉਣ ਤੋਂ ਪਹਿਲਾਂ ਇੱਕ ਵਾਰ ਉਸ ਕੰਪਨੀ ਵਿੱਚ ਵਾਪਸ ਜਾ ਕੇ ਆਪਣਾ ਬਣਦਾ ਸਾਰਾ ਹਿਸਾਬ ਕਿਤਾਬ ਕਰ ਆਓ ਤੇ ਪੈਸੇ ਲੈ ਆਓ। ਮੈਂ ਇਹ ਗੱਲ ਮੰਨ ਕੇ Dubai ਚਲਾ ਗਿਆ ਤੇ ਕੰਪਨੀ ਵਿੱਚ ਜਾ ਕੇ ਆਪਣੀ ਸਾਰੀ ਹਾਲਤ ਦੱਸੀ ਅਤੇ ਆਪਣਾ ਹਿਸਾਬ ਮੰਗਿਆ ਕਿ ਮੇਰੀ ਮਿਹਨਤ ਮੈਨੂੰ ਦੇ ਕੇ ਰਵਾਨਾ ਕਰ ਦਿਓ ਤਾਂ ਜੋ ਮੈਂ ਆਪਰੇਸ਼ਨ ਕਰਵਾ ਸਕਾਂ। ਕੰਪਨੀ ਦੇ ਅਕਾਊਂਟ ਦੇ ਬੰਦੇ ਨੇ ਕਿਹਾ ਕਿ ਜਿਸ ਅਫਸਰ ਨੇ ਤੁਹਾਡਾ ਹਿਸਾਬ ਕਰਨਾ ਹੈ ਸਿੰਘ ਜੀ, ਉਹ ਬੰਦਾ ਕੰਪਨੀ ਦੇ ਕੰਮ ਲਈ ਕਿਤੇ ਬਾਹਰ ਗਿਆ ਹੋਇਆ ਹੈ ਤੇ ਕੁਝ ਦਿਨਾਂ ਬਾਅਦ ਹੀ ਆਵੇਗਾ, ਤੁਹਾਨੂੰ ਥੋੜ੍ਹਾ ਇੰਤਜ਼ਾਰ ਕਰਨਾ ਪਵੇਗਾ। ਉਸ ਨੇ ਮੈਨੂੰ ਕੰਪਨੀ ਵਿੱਚ ਇੱਕ ਕਮਰਾ ਦੇ ਦਿੱਤਾ ਤੇ ਮੈਂ ਉੱਥੇ ਜਾ ਕੇ ਰੈਸਟ ਕਰਨ ਲੱਗ ਪਿਆ। ਪਿਆ ਹੋਇਆ ਮੈਂ ਹਰ ਵੇਲੇ ਇਹੀ ਸੋਚ ਰਿਹਾ ਸੀ ਕਿ ਮੇਰੀ ਬਾਂਹ ਹੁਣ ਠੀਕ ਨਹੀਂ ਹੋ ਸਕਦੀ ਤੇ ਸਰੀਰ ਨਾਲੋਂ ਵੱਖ ਕਰ ਦੇਣੀ ਪਵੇਗੀ, ਵੱਢਣੀ ਪਵੇਗੀ। ਕਮਰੇ ਵਿੱਚ ਬੈਠਾ ਇਕੱਲੇ ਦਾ ਸਮਾਂ ਨਹੀਂ ਸੀ ਬਤੀਤ ਹੋ ਰਿਹਾ ਕਿ ਇੰਨੇ ਚਿਰ ਨੂੰ ਇੱਕ ਸਿੰਘ ਜੋ ਮੇਰਾ ਪੁਰਾਣਾ ਸਾਥੀ ਸੀ, ਉਹ ਮੇਰੀ ਹਾਲਤ ਦੇਖਣ ਵਾਸਤੇ, ਮੇਰਾ ਹਾਲ ਚਾਲ ਪੁੱਛਣ ਵਾਸਤੇ ਉੱਥੇ ਕਮਰੇ ਵਿੱਚ ਆ ਗਿਆ। ਮੈਂ ਉਸ ਨੂੰ ਸਾਰੀ ਕਹਾਣੀ ਦੱਸ ਦਿੱਤੀ ਕਿ ਬਾਂਹ ਵੱਢਣੀ ਪਵੇਗੀ। ਉਸ ਸਿੰਘ ਨੇ, ਸਾਥੀ ਨੇ, ਸੱਜਣ ਨੇ ਮੈਨੂੰ ਕਿਹਾ ਕਿ ਜੋ ਡਾਕਟਰਾਂ ਨੇ ਕਿਹਾ ਹੈ ਉਹ ਵੀ ਆਪਣੀ ਜਗ੍ਹਾ ਬਿਲਕੁਲ ਸਹੀ ਹਨ, ਪਰ ਤੁਸੀਂ ਵਾਪਸ ਇੱਥੇ ਗੁਰੂ ਦੀ ਕਿਰਪਾ ਨਾਲ ਹੀ ਸ਼ਾਇਦ ਆਏ ਹੋ। ਹੋ ਸਕਦਾ ਹੈ ਤੁਹਾਡੇ ਹੱਥੋਂ ਕੋਈ ਅਧੂਰਾ ਕੰਮ ਪੂਰਾ ਕਰਵਾਉਣਾ ਹੋਵੇ ਜੋ ਸਿਰਫ ਤੁਸੀਂ ਹੀ ਕਰ ਸਕੋਗੇ। ਮੈਂ ਹੈਰਾਨ ਹੋ ਕੇ ਪੁੱਛਿਆ ਕਿ ਮੇਰੀ ਇੱਕ ਬਾਂਹ ਨਹੀਂ ਚੱਲਦੀ ਤੇ ਐਸਾ ਕਿਹੜਾ ਅਧੂਰਾ ਕੰਮ ਰਹਿ ਗਿਆ ਹੈ ਜੋ ਸਿਰਫ ਮੈਂ ਹੀ ਇੱਕ ਬਾਂਹ ਨਾਲ ਕਰ ਸਕਦਾ ਹਾਂ? ਹੋ ਸਕਦਾ ਹੈ ਮੇਰੇ ਕੋਲੋਂ ਹੋਵੇ ਹੀ ਨਾ। ਉਸ ਸੱਜਣ ਨੇ ਮੈਨੂੰ ਉੱਤਰ ਦਿੱਤਾ ਤੇ ਕਿਹਾ ਕਿ ਉਹ ਜੋ ਕੰਮ ਹੈ ਸਿਰਫ ਤੁਸੀਂ ਹੀ ਕਰ ਸਕਦੇ ਹੋ, ਕੋਈ ਹੋਰ ਨਹੀਂ ਕਰ ਸਕਦਾ। ਮੈਂ ਕਿਹਾ ਚਲੋ ਚੱਲਦੇ ਹਾਂ ਫਿਰ, ਜੇ ਮੇਰੇ ਕੋਲੋਂ ਹੋਣ ਵਾਲਾ ਹੋਇਆ ਤਾਂ ਕਰ ਲਵਾਂਗੇ, ਜੇ ਨਹੀਂ ਤਾਂ ਫਿਰ ਮੁਆਫ ਕਰਨਾ, ਕਿਉਂਕਿ ਮੇਰੀ ਬਾਂਹ ਤਾਂ ਇੱਕ ਹੀ ਕੰਮ ਕਰਦੀ ਹੈ, ਦੂਸਰੀ ਤਾਂ ਕੰਮ ਹੀ ਨਹੀਂ ਕਰਦੀ। ਉਹ ਸਿੰਘ ਮੁਸਕਰਾਇਆ ਤੇ ਅਸੀਂ ਉੱਥੋਂ ਚੱਲ ਪਏ ਅਤੇ ਅਮਾਨ ਸ਼ਹਿਰ ਤੋਂ ਬਾਹਰ ਸਥਿਤ ਇੱਕ ਖਾਲੀ ਜਗ੍ਹਾ ਤੇ ਪਹੁੰਚੇ ਜਿੱਥੇ ਇੱਕ ਖੰਡਰ ਵਾਂਗ ਉਜਾੜ ਪਿਆ ਹੋਇਆ ਸੀ। ਉੱਥੇ ਕੈਬਿਨ ਟੁੱਟੇ ਪਏ ਹੋਏ ਸਨ, ਜਿਵੇਂ ਉੱਥੇ ਕੋਈ ਕੰਪਨੀ ਹੋਵੇ ਜੋ ਉੱਜੜ ਗਈ ਹੈ। ਉਸ ਸਿੰਘ ਨੇ ਦੱਸਿਆ ਕਿ ਇੱਥੇ ਇੱਕ ਕੰਪਨੀ ਹੁੰਦੀ ਸੀ ਜਿੱਥੇ ਅਸੀਂ ਸਾਰੇ ਸਿੱਖ ਵਰਕਰ ਕੰਮ ਕਰਦੇ ਸਾਂ। ਅਸੀਂ ਸਾਰਿਆਂ ਨੇ ਰਲ ਕੇ ਇੱਥੇ ਗੁਰਦੁਆਰਾ ਵੀ ਬਣਵਾਇਆ ਸੀ, ਜਿੱਥੇ ਸਵੇਰੇ ਸ਼ਾਮ ਹਰ ਰੋਜ਼ ਪਾਠ ਕਰਦੇ ਸੀ, ਕੀਰਤਨ ਹੁੰਦਾ ਸੀ, ਅਰਦਾਸ ਹੁੰਦੀ ਸੀ, ਸਭ ਕੁਝ ਹੁੰਦਾ ਸੀ। ਪਰ ਕੁਝ ਸਮਾਂ ਪਾ ਕੇ ਕੰਪਨੀ ਦਾ ਪ੍ਰੋਜੈਕਟ ਪੂਰਾ ਹੋ ਗਿਆ ਤੇ ਸਾਰਾ ਕੰਮ ਨਿਬੜ ਗਿਆ ਤੇ ਕੰਪਨੀ ਉੱਥੋਂ ਚੁੱਕੀ ਗਈ, ਜਿਸ ਤੋਂ ਬਾਅਦ ਇਹ ਜਗ੍ਹਾ ਪੂਰੀ ਵੀਰਾਨ ਹੋ ਗਈ।
ਹੁਣ ਮੈਂ ਚਾਹੁੰਦਾ ਹਾਂ ਕਿ ਅਸੀਂ ਇਸ ਜਗ੍ਹਾ ਨੂੰ ਸਾਫ਼ ਕਰਕੇ ਛੋਟਾ ਜਿਹਾ ਕਮਰਾ ਬਣਾ ਕੇ ਗੁਰੂ ਦਾ ਨਿਸ਼ਾਨ ਲਗਾ ਦਈਏ, ਤਾਂ ਜੋ ਆਉਣ ਜਾਣ ਵਾਲੇ ਲੋਕਾਂ ਨੂੰ ਪਤਾ ਲੱਗ ਸਕੇ ਕਿ ਇੱਥੇ ਗੁਰੂ ਨਾਨਕ ਦਾ ਘਰ ਹੈ। ਮੈਂ ਇਹ ਗੱਲ ਸੁਣ ਕੇ ਇੱਕਦਮ ਤਿਆਰ ਹੋ ਗਿਆ ਕਿ ਚਲੋ ਬਣਾਉਂਦੇ ਹਾਂ, ਇਸ ਨਾਲ ਗੁਰੂ ਘਰ ਦੀ ਆਬਾਦੀ ਵੀ ਮੁੜ ਆ ਜਾਵੇਗੀ ਤੇ ਮੇਰਾ ਸਮਾਂ ਵੀ ਬਤੀਤ ਹੋ ਜਾਵੇਗਾ। ਗੁਰਦੁਆਰਾ ਸਾਹਿਬ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ ਤੇ ਕਮਰਾ ਤਿਆਰ ਹੋ ਗਿਆ। ਸਾਰੀ ਸੇਵਾ ਗੁਰਦੁਆਰਾ ਸਾਹਿਬ ਦੀ ਮੈਂ ਨਾਲ ਹੋ ਕੇ ਕਰਵਾਈ, ਚਾਹੇ ਮੇਰੀ ਇੱਕ ਬਾਂਹ ਹੀ ਕੰਮ ਕਰ ਰਹੀ ਸੀ। ਗੁਰਦੁਆਰਾ ਬਣ ਕੇ ਤਿਆਰ ਹੋ ਗਿਆ। ਅਰਦਾਸਾਂ ਸੋਧ ਕੇ ਗੁਰਦੁਆਰਾ ਸਾਹਿਬ ਵਿੱਚ ਮਹਾਰਾਜ ਦਾ ਪ੍ਰਕਾਸ਼ ਕਰ ਦਿੱਤਾ ਗਿਆ। ਹਰ ਰੋਜ਼ ਉੱਥੇ ਸਵੇਰੇ ਸ਼ਾਮ ਪਾਠ ਕਰਨ ਲੱਗ ਪਏ, ਕੀਰਤਨ ਪੜ੍ਹਨ ਲੱਗ ਪਏ। ਹਰ ਰੋਜ਼ ਜਪਜੀ ਸਾਹਿਬ ਦਾ ਪਾਠ ਹੁੰਦਾ, ਸ਼ਾਮ ਨੂੰ ਰਹਿਰਾਸ ਸਾਹਿਬ ਦਾ ਪਾਠ ਹੁੰਦਾ। ਇੱਕ ਦਿਨ ਕੀ ਹੋਇਆ ਕਿ ਮੈਂ ਸ਼ਾਮ ਨੂੰ ਰਹਿਰਾਸ ਸਾਹਿਬ ਦਾ ਪਾਠ ਕਰ ਰਿਹਾ ਸੀ। ਪਾਠ ਕਰਨ ਤੋਂ ਬਾਅਦ ਜਦੋਂ ਮੈਂ ਅਰਦਾਸ ਆਰੰਭ ਕੀਤੀ ਤੇ ਅਰਦਾਸ ਕਰਦੇ ਕਰਦੇ ਮੇਰੇ ਸਰੀਰ ਵਿੱਚ ਇੱਕ ਬੜੀ ਹੀ ਤੇਜ਼ ਹਰਕਤ ਹੋਈ ਤੇ ਮੈਂ ਪੂਰਾ ਹਿੱਲ ਗਿਆ। ਮੈਨੂੰ ਹੈਰਾਨੀ ਵੀ ਇਸ ਗੱਲ ਦੀ ਹੋਈ, ਪਰ ਫਿਰ ਮੈਂ ਅਰਦਾਸ ਲਗਾਤਾਰ ਸ਼ੁਰੂ ਕਰ ਦਿੱਤੀ। ਫਿਰ ਇੱਕ ਉਬਾਸੀ ਮੈਨੂੰ ਬਹੁਤ ਹੀ ਜ਼ੋਰ ਨਾਲ ਆਈ, ਇੰਨੇ ਜ਼ੋਰ ਨਾਲ ਆਈ ਕਿ ਮੇਰੇ ਸਾਰੇ ਸਰੀਰ ਦੀਆਂ ਨਾੜਾਂ ਖੁੱਲ੍ਹ ਗਈਆਂ ਤੇ ਜ਼ੋਰ ਲੱਗ ਗਿਆ। ਤੇ ਮੈਂ ਅੰਗੜਾਈ ਲੈਂਦੇ ਨੇ ਜਦੋਂ ਸੱਜੀ ਬਾਂਹ ਉੱਪਰ ਚੁੱਕੀ ਤਾਂ ਅਚਾਨਕ ਖੱਬੀ ਬਾਂਹ ਵੀ ਉੱਪਰ ਵੱਲ ਚੁੱਕੀ ਗਈ। ਇਹ ਉਹੀ ਬਾਂਹ ਸੀ ਜਿਸ ਵੱਲੋਂ ਡਾਕਟਰਾਂ ਨੇ ਕਿਹਾ ਸੀ ਕਿ ਮਰ ਚੁੱਕੀ ਹੈ, ਇਹ ਬਾਂਹ ਸਿਰਫ ਤੁਹਾਡੇ ਸਰੀਰ ਨਾਲ ਲਮਕ ਰਹੀ ਹੈ, ਇਸ ਵਿੱਚ ਕੋਈ ਵੀ ਜਾਨ ਨਹੀਂ। ਅੱਜ ਉਹੀ ਬਾਂਹ ਉੱਪਰ ਵੱਲ ਨੂੰ ਆਪਣੇ ਆਪ ਜਾਨ ਨਾਲ ਜਾਣ ਲੱਗ ਪਈ। ਮੈਂ ਬਾਹਾਂ ਹੇਠਾਂ ਕੀਤੀਆਂ ਤੇ ਦਿਮਾਗ ਵਿੱਚ ਇਹ ਗੱਲ ਬਿਲਕੁਲ ਵੀ ਨਹੀਂ ਆਈ ਕਿ ਖੱਬੀ ਬਾਂਹ ਉੱਪਰ ਚਲੀ ਗਈ ਹੈ, ਕਿਉਂਕਿ ਮੇਰਾ ਸਾਰਾ ਧਿਆਨ ਹੀ ਅਰਦਾਸ ਵਿੱਚ ਸੀ। ਇੱਕਦਮ ਫਿਰ ਦਿਮਾਗ ਤੇ ਸਟ੍ਰਾਈਕ ਲੱਗੀ ਕਿ ਮੈਂ ਜਦੋਂ ਉਬਾਸੀ ਲਈ ਅੰਗੜਾਈ ਆਈ ਤਾਂ ਮੇਰੀ ਖੱਬੀ ਬਾਂਹ ਵੀ ਉੱਪਰ ਚਲੀ ਗਈ, ਇਹ ਕਿਵੇਂ ਹੋ ਗਿਆ? ਮੈਂ ਅਰਦਾਸ ਕਰਦਾ ਕਰਦਾ ਹੋਇਆ ਅਜੇ ਸੋਚ ਹੀ ਰਿਹਾ ਸੀ ਕਿ ਮੈਨੂੰ ਦੁਬਾਰਾ ਤੋਂ ਫਿਰ ਉਬਾਸੀ ਆਈ ਤੇ ਬਹੁਤ ਹੀ ਜ਼ੋਰ ਨਾਲ ਆਈ ਅਤੇ ਫਿਰ ਤੋਂ ਬਾਹਾਂ ਦੋਨੋਂ ਉੱਪਰ ਚਲੀਆਂ ਗਈਆਂ ਅੰਗੜਾਈ ਲੈਣ ਸਮੇਂ। ਜਦੋਂ ਮੇਰੀ ਖੱਬੀ ਬਾਂਹ ਚੱਲ ਪਈ ਤਾਂ ਮੇਰੀ ਖੁਸ਼ੀ ਦਾ ਟਿਕਾਣਾ ਨਹੀਂ ਰਿਹਾ। ਮੈਂ ਸਮਝ ਗਿਆ ਕਿ ਇਹ ਰੱਬ ਨੇ ਮੇਰੇ ਤੇ ਕਿਰਪਾ ਕਰ ਦਿੱਤੀ ਹੈ, ਜੋ ਡਾਕਟਰਾਂ ਵੱਲੋਂ ਮਨ੍ਹਾ ਕੀਤੀ ਹੋਈ ਬਾਂਹ ਮੇਰੀ ਚੱਲ ਪਈ ਹੈ। ਇਹ ਗੱਲ ਸਾਰੇ ਪਾਸੇ ਫੈਲ ਗਈ ਕਿ ਸਿੰਘ ਸਾਹਿਬ ਨਾਲ ਇੱਕ ਚਮਤਕਾਰ ਹੋਇਆ ਹੈ। ਇਹ ਗੱਲ ਜਦੋਂ ਉਸ ਸਿੰਘ ਸੱਜਣ ਨੂੰ ਪਤਾ ਲੱਗੀ ਜਿਸ ਨੇ ਗੁਰਦੁਆਰੇ ਦਾ ਆਰੰਭ ਕਰਵਾਇਆ ਸੀ, ਉਹ ਸੱਜਣ ਵੀ ਮੇਰੇ ਕੋਲ ਆਏ ਤੇ ਕਿਹਾ ਕਿ ਸਿੰਘ ਜੀ ਵਧਾਈ ਹੋਵੇ, ਤੁਹਾਡੇ ਤੇ ਗੁਰੂ ਸਾਹਿਬ ਨੇ ਅਪਾਰ ਕਿਰਪਾ ਕਰ ਦਿੱਤੀ ਹੈ ਤੇ ਤੁਹਾਡੀ ਬਾਂਹ ਚੱਲ ਗਈ ਹੈ। ਇਹ ਚਮਤਕਾਰ ਦੀ ਗੱਲ ਕੰਪਨੀ ਵਿੱਚ ਵੀ ਪਹੁੰਚ ਗਈ ਤੇ ਉਹਨੇ ਦਿਨਾਂ ਨੂੰ ਉਹ ਅਫਸਰ ਵੀ ਵਾਪਸ ਉੱਥੇ ਕੰਪਨੀ ਵਿੱਚ ਆ ਗਿਆ ਜਿਸ ਨੇ ਮੇਰਾ ਹਿਸਾਬ ਕਿਤਾਬ ਕਰਨਾ ਸੀ। ਉਸ ਨੂੰ ਵੀ ਇਸ ਚਮਤਕਾਰ ਬਾਰੇ ਪਤਾ ਲੱਗ ਗਿਆ। ਉਸ ਨੇ ਮੈਨੂੰ ਕਿਹਾ ਕਿ ਸਰਦਾਰ ਜੀ, ਜੇਕਰ ਤੁਸੀਂ ਦੁਬਾਰਾ ਤੋਂ ਸਾਡੀ ਕੰਪਨੀ ਵਿੱਚ ਉਸੇ ਹੀ ਪੋਸਟ ਤੇ ਫੋਰਮੈਨ ਦੀ ਜਗ੍ਹਾ ਤੇ ਜੋਬ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਜੁਆਇਨ ਕਰ ਸਕਦੇ ਹੋ, ਕਿਉਂਕਿ ਤੁਹਾਡੀਆਂ ਹੁਣ ਦੋਨੋਂ ਬਾਹਾਂ ਕੰਮ ਕਰ ਰਹੀਆਂ ਹਨ।
ਪਰ ਮੈਂ ਉਸ ਅਫਸਰ ਨੂੰ ਮਨਾ ਕਰ ਦਿੱਤਾ ਕਿ ਤੁਸੀਂ ਮੇਰਾ ਹਿਸਾਬ ਕਰ ਦਿਓ, ਮੈਂ ਆਪਣੇ ਪੰਜਾਬ ਵਾਪਸ ਜਾਣਾ ਹੈ। ਗੋਰੇ ਨੂੰ ਬਹੁਤ ਗੁੱਸਾ ਲੱਗਿਆ ਕਿ ਤੁਸੀਂ ਮਨਾ ਕਿਉਂ ਕਰ ਰਹੇ ਹੋ? ਤਾਂ ਮੈਂ ਉੱਤਰ ਦਿੱਤਾ ਕਿ ਮੇਰੀ ਇਸ ਬਾਂਹ ਤੇ ਗੁਰੂ ਸਾਹਿਬ ਦੀ ਕਿਰਪਾ ਹੋਈ ਹੈ, ਉਹਨਾਂ ਦੀ ਕਿਰਪਾ ਨਾਲ ਹੀ ਮੇਰੀ ਬਾਂਹ ਚੱਲੀ ਹੈ। ਹੁਣ ਮੈਂ ਇਸ ਬਾਂਹ ਨਾਲ ਕਿਸੇ ਵੀ ਕੰਪਨੀ ਦਾ ਕੋਈ ਕੰਮ ਨਹੀਂ ਕਰਨਾ, ਸਿਰਫ ਗੁਰੂ ਘਰ ਦੀ ਸੇਵਾ ਕਰਨੀ ਹੈ। ਪੰਜਾਬ ਜਾ ਕੇ ਮੈਂ ਕਿਸੇ ਗੁਰਦੁਆਰਾ ਸਾਹਿਬ ਜਾ ਕੇ ਸੇਵਾ ਕਰਾਂਗਾ, ਜੋ ਵੀ ਮੇਰੀ ਸੇਵਾ ਲੱਗੇਗੀ ਇਸ ਬਾਂਹ ਨਾਲ ਹੁਣ ਸਿਰਫ ਸੇਵਾ ਹੀ ਕਰਾਂਗਾ। ਗੁਰੂ ਘਰ ਦੇ ਕੰਮ ਕਰਨ ਲਈ ਹੁਣ ਇਸ ਬਾਂਹ ਨੂੰ ਵਰਤਿਆ ਜਾਵੇਗਾ। ਕੰਪਨੀ ਵਾਲਿਆਂ ਨੇ ਬਾਰ-ਬਾਰ ਮੇਰੇ ਨਾ ਮੰਨਣ ਤੇ ਮੇਰਾ ਹਿਸਾਬ ਕਰ ਦਿੱਤਾ ਤੇ ਮੈਂ ਪੈਸੇ ਲੈ ਕੇ ਵਾਪਸ ਆ ਗਿਆ। ਉਹਨਾਂ ਨੂੰ ਦਿਲੋਂ ਗੁੱਸਾ ਤਾਂ ਜ਼ਰੂਰ ਲੱਗਿਆ, ਪਰ ਉਹ ਚਮਤਕਾਰੀ ਘਟਨਾ ਨੂੰ ਲੈ ਲੈ ਕੇ ਬਹੁਤ ਹੀ ਹੈਰਾਨ ਹੋਏ ਤੇ ਉਹਨਾਂ ਨੇ ਵੀ ਇਹ ਮੰਨ ਲਿਆ ਕਿ ਸਿੱਖਾਂ ਦੀ ਅਰਦਾਸ ਵਿੱਚ ਬਹੁਤ ਹੀ ਜ਼ਿਆਦਾ ਤਾਕਤ ਹੈ। ਡਾਕਟਰ ਵੀ ਜਦੋਂ ਪੰਜਾਬ ਆ ਕੇ ਮੈਂ ਚੈੱਕ ਕਰਵਾਇਆ ਤਾਂ ਡਾਕਟਰ ਵੀ ਇਹ ਸਭ ਦੇਖ ਕੇ ਬਹੁਤ ਹੈਰਾਨ ਹੋਏ ਕਿ ਇਹ ਕਰਿਸ਼ਮਾ ਕਿਵੇਂ ਹੋ ਗਿਆ, ਇਸ ਬਾਂਹ ਵਿੱਚ ਤਾਂ ਜਾਨ ਹੀ ਨਹੀਂ ਸੀ। ਉਹਨਾਂ ਨੂੰ ਵੀ ਅਰਦਾਸ ਦੀ ਤਾਕਤ ਦਾ ਅੰਦਾਜ਼ਾ ਹੋ ਗਿਆ ਕਿ ਅਰਦਾਸ ਕਰਨ ਨਾਲ ਕੋਈ ਵੀ ਦੁੱਖ ਦੂਰ ਹੋ ਸਕਦਾ ਹੈ। ਤਾਂ ਹੀ ਕਹਿੰਦੇ ਹਨ ਕਿ ਰੱਬ ਜੋ ਕਰਦਾ ਹੈ ਚੰਗਾ ਹੀ ਕਰਦਾ ਹੈ। ਜਦੋਂ ਡਾਕਟਰਾਂ ਨੇ ਮੈਨੂੰ ਮਨਾ ਕਰ ਦਿੱਤਾ ਸੀ ਬਾਂਹ ਵੱਲੋਂ, ਤਾਂ Dubai ਜਾਣ ਦਾ ਕੋਈ ਪਲਾਨ ਨਹੀਂ ਸੀ, ਪਰ ਸਿਰਫ ਹਿਸਾਬ ਕਿਤਾਬ ਲੈਣ ਵਾਸਤੇ ਹੀ ਮੈਂ Dubai ਚਲਾ ਗਿਆ ਤੇ ਜਿੱਥੇ ਜਾ ਕੇ ਗੁਰਦੁਆਰਾ ਸਾਹਿਬ ਦੀ ਸੇਵਾ ਮੈਨੂੰ ਮਿਲ ਗਈ ਤੇ ਸੇਵਾ ਦੇ ਫਲ ਵਜੋਂ ਬਾਬਾ ਜੀ ਨੇ ਮੇਰੀ ਬਾਂਹ ਨੂੰ ਬਿਲਕੁਲ ਠੀਕ ਕਰ ਦਿੱਤਾ। ਜੇ ਮੈਂ ਨਾ ਜਾਂਦਾ ਤਾਂ ਸ਼ਾਇਦ ਇੱਥੇ ਮੈਂ ਆਪਣੀ ਬਾਂਹ ਵਢਵਾ ਲੈਂਦਾ ਤੇ ਸ਼ਾਇਦ ਇੱਕ ਹੀ ਬਾਂਹ ਨਾਲ ਸਾਰੀ ਉਮਰ ਜਿਉਂਦਾ ਰਹਿੰਦਾ, ਜੋ ਕਿ ਮੇਰੇ ਲਈ ਬਹੁਤ ਹੀ ਮੁਸ਼ਕਲ ਹੋ ਜਾਂਦਾ। ਇਹ ਸਾਰੀ ਚਮਤਕਾਰੀ ਘਟਨਾ ਜਲੰਧਰ ਵਾਲੇ ਵਸਨੀਕ ਭਾਜੀ ਨੇ ਸਾਨੂੰ ਆਪ ਸੁਣਾਈ ਹੈ। ਸਾਧ ਸੰਗਤ ਜੀ, ਕੋਈ ਗਲਤੀ ਹੋ ਗਈ ਹੋਵੇ ਤਾਂ ਮੁਆਫ ਕਰਨਾ, ਪਰ ਗੁਰੂ ਸਾਹਿਬ ਵੱਲੋਂ ਬਖਸ਼ੀ ਹੋਈ ਅਰਦਾਸ ਕਰਨ ਨਾਲ ਸਾਡੇ ਸਾਰੇ ਦੁੱਖ ਕੱਟੇ ਜਾਂਦੇ ਹਨ। ਬਸ ਹਿਰਦਾ ਸਾਫ਼ ਕਰਕੇ।
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਇੱਕ ਬਹੁਤ ਵੱਡਾ ਚਮਤਕਾਰ ਹੈ। Dubai ਦੇ ਅੰਦਰ ਇੱਕ ਸਿੱਖ ਸਰਦਾਰ ਏ, ਇੱਕ ਉਹ ਮਸ਼ੀਨ ਤੇ ਫੋਰਮੈਨ ਦੀ ਨੌਕਰੀ ਤੇ ਕੰਮ ਕਰਦਾ। ਉਹਦੀ ਜਿਹੜੀ ਖੱਬੀ ਬਾਂਹ ਹੈ ਉਹ ਬਿਲਕੁਲ ਬੇਕਾਰ ਹੋ ਗਈ ਹੈ, ਬੇਜਾਨ ਹੋ ਗਈ ਹੈ ਤੇ ਉਹਨੇ ਹਰ ਪਾਸੇ ਇਲਾਜ ਕਰਵਾਇਆ, ਨਹੀਂ ਉਹਦਾ ਇਲਾਜ ਹੋ ਰਿਹਾ ਤੇ ਉਹ ਬਾਂਹ ਕਟਵਾਉਣ ਜਾ ਰਿਹਾ ਸੀ। ਦੁਬਾਰਾ Dubai ਗਿਆ ਆਪਣਾ ਹਿਸਾਬ ਕਿਤਾਬ ਕਰਨ, ਉੱਥੇ ਉਹਨੂੰ ਉਹਦਾ ਸਿੱਖ ਸਰਦਾਰ, ਉਹਦਾ ਦੋਸਤ ਮਿਲ ਗਿਆ। ਉਹਨੇ ਕਿਹਾ ਕਿ ਗੁਰਦੁਆਰਾ ਸਾਹਿਬ ਹੈ, ਇੱਕ ਦਰਬਾਰ ਸਾਹਿਬ ਹੈ ਜਿਹੜਾ ਬੇਆਬਾਦ ਹੈ, ਉਹਨੂੰ ਦੁਬਾਰਾ ਆਬਾਦ ਕਰੋ। ਤੇ ਜਦੋਂ ਸਿੱਖ ਸਰਦਾਰ ਨੇ ਗੱਲ ਸੁਣੀ, ਉਹਨੇ ਟਾਈਮ ਪਾਸ ਵਾਸਤੇ ਉੱਥੇ ਗਿਆ, ਕਮਰਾ ਬਣਾਇਆ, ਦਰਬਾਰ ਸਾਹਿਬ ਜਦੋਂ ਬਣਾਇਆ ਤੇ ਉਹਦੇ ਨਾਲ ਚਮਤਕਾਰ ਹੋ ਗਿਆ, ਉੱਥੇ ਗੁਰਬਾਨੀ ਪੜ੍ਹੀ ਤੇ ਤੁਸੀਂ ਦੇਖੋ ਕਿ ਉਹ ਬਾਸੀ ਲੈਣ ਵਾਸਤੇ ਹੱਥ ਉਹਨੇ ਉੱਤੇ ਕੀਤੇ ਤੇ ਉਹਦੇ ਜਿਹੜਾ ਖੱਬੀ ਬਾਂਹ ਸੀ ਉਹਦੀ, ਜਿਹੜੀ ਬੇਜਾਨ ਹੋ ਗਈ ਸੀ, ਉਹ ਵੀ ਠੀਕ ਹੋ ਗਈ। ਤੁਸੀਂ ਦੇਖੋ ਕਿ ਅਸੀਂ ਬਹੁਤ ਜ਼ਿਆਦਾ ਚਮਤਕਾਰ ਦੇਖੇ ਨੇ। ਅਸੀਂ ਦਰਬਾਰ ਸਾਹਿਬ ਦੇ ਅੰਦਰ ਅਸੀਂ ਓਵਰਆਲ ਦੇਖ ਰਹੇ ਹਾਂ ਕਿ ਜਿਸ ਤਰ੍ਹਾਂ ਚਮਤਕਾਰ ਹੋ ਰਹੇ ਨੇ, ਰਿਐਲਿਟੀ ਰਿਐਲਿਟੀ ਦੇ ਵਿੱਚ ਹੋ ਰਹੇ ਨੇ, ਇਹ ਕੋਈ ਛੋਟੀ ਜਿਹੀ ਗੱਲ ਨਹੀਂ ਹੈ। ਤੁਸੀਂ ਦੇਖੋ, ਜਿਹੜਾ ਰੱਬ ਦੇ ਨਾਲ ਜੁੜ ਜਾਂਦਾ ਨਾ, ਤੇ ਰੱਬ ਉਹਦੀਆਂ ਜਿੰਨੀਆਂ ਵੀ ਦੁੱਖ ਤਕਲੀਫਾਂ ਨੇ ਉਹ ਸਾਰੀਆਂ ਖਤਮ ਕਰ ਦਿੰਦਾ ਹੈ। ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਹਾਡਾ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਹੈ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।